ਅੱਜ ਬਈ ਪਿੰਡ ਭਾਈ ਰੂਪਾ ਦੇ ਵਿੱਚ ਖੜਿਆਂਗੇ ਵੇਖੋ ਕਿੰਨਾ ਇਕੱਠਾ ਕੱਟ ਕੋਈ ਪ੍ਰੋਗਰਾਮ ਨਹੀਂ ਹੈਗਾ ਪ੍ਰੋਗਰਾਮ ਵਿੱਚ ਇਹੀ ਆ ਵੀ ਡਾਕਟਰ ਸਾਹਿਬ ਇੱਥੇ ਫ੍ਰੀ ਕਾੜਾ ਪਿਉਂਦੇ ਨੇ ਕਾੜਾ ਕਾੜਾ ਪਿਉਂਦੇ ਜੀ ਸ਼ੂਗਰ ਦਾ ਹੁੰਦਾ ਜੀ ਸ਼ੂਗਰ ਨਸਾਂ ਦੀ ਬਲੌਕਜ ਅੱਛਾ ਜੇ ਮੈਨੂੰ ਕਿਸੇ ਨੂੰ ਅਟੈਕ ਹੋ ਗਿਆ ਕਹਿੰਦੇ ਨੇ ਕੁਝ ਪ੍ਰੋਬਲਮ ਵੱਧ ਗਿਆ ਹਾਂ ਬ੍ਰਿਸਟ ਚ ਗੰਡਾ ਹੋ ਜਾਂ ਜੀ ਹੋ ਜਾਂਦੇ ਨੇ ਬਹੁਤ ਬਣਾ ਦੇ ਹਾਂ ਜੀ ਰਸੌਲੀਆਂ ਹੋਣ ਹਾਂ ਜੀ ਕਿਸੇ ਵੀ ਪ੍ਰਕਾਰ ਦੀ ਗੰਢ ਹੋਵੇ ਜੀ ਅੱਛਾ ਜਿਹੜੇ ਲੋਕ ਆਏ ਨੇ ਸਾਰੇ ਕਾੜਾ ਪੀਣ ਆਏ ਨੇ ਜੀ ਸਾਰੇ ਕਾੜਾ ਪੀਣ ਆਏ ਹੋਏ ਹਾਂ ਜੀ ਉੱਛੀਆ ਮੜੇ ਇੱਕ ਦੋ ਲੋਕਾਂ ਨੂੰ ਜੀ ਜਰੂਰ ਜੀ ਸਸੀਕਰ ਮਾਤਾ ਜੀ ਸਸੀਕਰ ਜੀ ਕਿਹੜਾ ਪਿੰਡਾ ਜੀ ਮਰਜ ਰੋਡ ਆ ਜੀ ਕੀ ਕਰਨ ਆਏ ਹੋ ਜਿੱਥੇ ਕਾੜਾ ਪੀਣ ਆਏ ਆ ਜੀ ਕਿੰਨੀ ਵਾਰ ਆਏ ਹੋ ਜੀ ਸੇਮੀ 7ਵੀਂ ਵਾਰ ਆਏ ਆ ਜੀ ਕੀ ਪ੍ਰੋਬਲਮ ਆ ਜੀ ਸ਼ੂਗਰ ਦਾ ਜੀ ਕੋਈ ਫਰਕ ਪਿਆ? ਹਾਂਜੀ। ਪਹਿਲਾਂ ਡਾਕਟਰ ਨੂੰ ਖਾਇਆ ਸੀ। ਹਾਂਜੀ ਪਹਿਲਾਂ ਤਾਂ। ਉੱਥੋਂ ਫਰਕ ਨਹੀਂ ਪਿਆ। ਨਾ ਉੱਥੋਂ ਫਰਕ ਨਹੀਂ ਪਿਆ। ਇਹਨਾਂ ਨੂੰ ਪੂਰਾ ਫਰਕ ਆ ਜੀ। ਕਿੰਨਾ ਪੈ ਗਿਆ? ਪੂਰਾ ਪੈ ਗਿਆ ਜੀ। ਆਪਣਾ ਕਿਹੜੇ ਪਿੰਡਾਂ ਦੀ? ਭਾਈ ਰੂਪਾ ਜੀ। ਅੱਛਾ ਜੀ। ਆਪਣਾ ਕੀ ਪ੍ਰੋਬਲਮ ਸੀ? ਹਾਂ ਪ੍ਰੋਬਲਮ ਕੋਈ ਨਹੀਂ ਗਰਮੀ ਲੱਗਦੀ ਜੀ ਸੇਵਾ ਕਰਦੇ ਆ ਇੱਥੇ। ਸੇਵਾਦਾਰ ਹੋਗੇ। ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪਣਾ ਕਿਹੜੇ ਪਿੰਡਾਂ ਦੀ? ਪਿੰਡ ਰੂੜੇ ਕੇ ਕਲਾਂ ਜੀ। ਕੀ ਤਕਲੀਫ ਆ ਇੱਥੇ ਆਏ ਹੋ ਜੀ? ਮੇਰੇ ਘਰ ਵਾਲੀ ਨੂੰ ਸ਼ੂਗਰ ਸੀਗਾ ਜੀ। ਅੱਛਾ ਜੀ। 84 ਸ਼ੂਗਰ ਰਹਿ ਗਿਆ ਬਈ 402 ਬਹੁਤ ਬਹੁਤ ਵਰਕਾ ਜੀ ਐਸੇ ਕਾੜੇ ਨਾ ਹੀ ਵਰਕਾ ਕਾੜੇ ਨਾ ਕੱਲੇ ਨਾ ਹੋਰ ਕੁਝ ਨਹੀਂ ਲਿਆ ਜੀ ਇੱਕ ਛੋਟਾ ਜਿਹਾ ਬੱਚਾ ਬਈ ਹਨਾ ਪ੍ਰਮਾਤਮਾ ਕੇ ਅਰਦਾਸ ਕਰਿਓ ਵੀ ਜਲਦੀ ਠੀਕ ਹੋ ਜੇ ਕੀ ਨਾਮ ਆ ਵੀ ਬੱਚੇ ਦਾ ਸਮਰਪ੍ਰੀਤ ਸਿੰਘ ਜੀ ਤੇ ਕੀ ਪ੍ਰੋਬਲਮ ਸੀ ਸ਼ੂਗਰ ਜੀ ਸ਼ੂਗਰ ਹਾਂਜੀ ਕਿੰਨਾ ਸੀ ਇਹਨੂੰ 4 500 550 600 ਦਿਖਾਇਆ ਨਹੀਂ ਹਸਪਤਾਲ ਨੇ ਦਿਖਾਇਆ ਜੀ ਬਹੁਤ ਜਗ੍ਹਾ ਦਿਖਾਇਆ ਲੋਹਿਆਣਾ ਉਹ ਵਰਕ ਨਹੀਂ ਪਿਆ ਨਹੀਂ ਕੋਈ ਫਰਕ ਨਹੀਂ ਬਾਬਾ ਇੰਜੈਕਸ਼ਨ ਲੱਗਦਾ ਹੈ ਡੇਲੀ ਦੇ ਚਾਰ ਇੰਜੈਕਸ਼ਨ ਲੱਗਦੇ ਸੀਗੇ ਜੀ ਹਾਂਜੀ ਹਟੇ ਇੱਕ ਬੱਚੇ ਦੇ ਚਾਰ ਟੀਕੇ ਡੇਲੀ ਚਾਰ ਹੁਣ ਇੱਥੋਂ ਕਾੜੇ ਨਾਲ ਅਜੇ ਤਾਂ ਹੁਣ ਫਰਕ ਆ ਹੀ ਹੁੰਦਾ ਜਿਵੇਂ ਖਾਲੀ ਬਟ ਟੀਕੇ ਲੱਗ ਰਹੇ ਆ ਹਾਲੇ ਟੀ.ਓ ਕਹਿੰਦੇ ਫਿਰ ਹੌਲੀ ਹੌਲੀ ਛੱਡ ਜਾਣਗੇ ਪਰ ਸ਼ੂਗਰ ਪਰ ਸ਼ੂਗਰ ਕੰਟਰੋਲ ਸ਼ੂਗਰ ਕੰਟਰੋਲ ਚ ਰਹਿਣ ਲੱਗ ਗਿਆ ਹਾਂਜੀ ਵਧੀਆ ਗੱਲ ਆ ਬਈ ਤੁਸੀਂ ਬਿਹੜੇ ਉਹ ਬੱਚੇ ਦੇ ਨਾਲ। ਉਹ ਬੱਚੇ ਦੇ ਮਾਤਾ ਹੋਗੇ? ਨਹੀਂ ਮੈਂ ਉਹਦੀ ਭਾਊਆ ਮਾਝੇ। ਫਰਕ ਪੈ ਗਿਆ ਮਨੇ। ਹਾਂਜੀ ਹਾਂਜੀ ਪਹਿਲਾਂ ਇਹਦੀ ਸੀਐਮਸੀ ਤੋਂ ਚੱਲਦੀ ਸੀ ਦਵਾਈ ਉੱਥੋਂ ਉਹਨਾਂ ਨੇ ਟ੍ਰੀਟਮੈਂਟ ਲਿਖਿਆ ਹੋਇਆ ਸੀ ਤਾਂ ਇਨਸੂਲਿਨ ਲੱਗਦੇ ਸੀਗੇ ਮਤਲਬ ਬਹੁਤ ਜ਼ਿਆਦਾ ਡੋਜ਼ ਲਾਉਣ ਦੇ ਬਾਵਜੂਦ ਵੀ ਇਹਦੀ ਸ਼ੂਗਰ ਕੰਟਰੋਲ 'ਚ ਨਹੀਂ ਸਾਰੀ 600 ਪਲੱਸ ਹੁੰਦੀ ਸੀ ਸ਼ੂਗਰ। ਹਾਂਜੀ ਮੰਡੀ ਪੀੜੀ ਵੰਗਾ ਰਾਜਸਥਾਨ ਤੋਂ ਆਇਆ ਜੀ ਮੈਂ। ਰਾਜਸਥਾਨ ਤੋਂ। ਹਾਂਜੀ। ਬੜੀ ਦੂਰੋਂ। ਹਾਂਜੀ। ਬਿਲਕੁਲ ਟੱਲੀ ਬਣ ਗਈ ਜੀ ਲੱਤਾਂ ਦਾ ਬਲੋਕਿੰਗ ਸੀ ਉਹ ਸਹੀ ਹੋ ਗਈ ਮੇਰੀ। ਕਿੰਨੀ ਵਾਰ ਆਇਓ ਅੱਜ? ਅੱਜ ਤ ਕਿਵੇਂ ਹੋ ਬਈ ਠੀਕ ਹੋ ਵਧੀਆ ਬਈ ਵਧੀਆ ਕਿਰੇ ਬੰਦਾ ਹੈਗਾ ਕਿਰਾਇਆ ਲਾਜੀ ਕਿਵੇਂ ਆਇਓਗੇ ਉਹ ਬੱਚੀ ਨੂੰ ਪਿਉਣ ਆਏ ਸੀ ਕਾੜਾ ਜੀ ਕੀ ਪ੍ਰੋਬਲਮ ਆ ਉਹਨੂੰ ਪ੍ਰੋਬਲਮ ਨਾ ਬਲੱਡ ਨਹੀਂ ਪਾਰ ਰਿਹਾ ਜੀ ਉਹਦੇ ਬਲੱਡ ਨਹੀਂ ਬੰਦ ਹੈਗਾ ਅੱਛਾ ਹਾਂ ਉਹਦਾ ਫਰਕ ਹਾਂ ਹੁਣ ਫਰਕ ਆ ਜੀ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਆਪਣੇ ਡੇਰੇ 'ਚ ਇੱਥੇ ਰੌਣਕਾਂ ਲੱਗਿਆ ਨੇ ਜੀ ਕਿੰਨੇ ਮਰੀਜ਼ ਠੀਕ ਹੋ ਕੇ ਜਾ ਰਹੇ ਨੇ ਕਿਵੇਂ ਜੇ ਸੋਚ ਰਹੇ ਜੀ ਤੁਸੀਂ ਫ੍ਰੀ ਲੰਗਰ ਲਾਇਆ ਹੈ ਜੀ ਵਾਸਤ ਸਤਿਗੁਰਾਂ ਦੀ ਕਿਰਪਾ ਜੀ ਆਪਣੇ ਮਨ 'ਚ ਪਹਿਲਾਂ ਤੋਂ ਸੀਗਾ ਵੀ ਭਲਾ ਹੋਵੇ ਜਿਹੜਾ ਪਾਵਨ ਸਥਾਨ ਬਣਿਆ ਮਹਾਪੁਰਖਾਂ ਦਾ ਤਾਪ 12-1300 ਬੰਦਾ ਜਨਕਿ ਆਉਂਦਾ ਹਰ ਐਤਵਾਰ ਨੂੰ ਸਾਰੇ ਐਤਵਾਰ ਨੂੰ ਕਿਵੇਂ ਜੀ ਲੱਗਦਾ ਜੀ ਬਹੁਤ ਵਧੀਆ ਜੀ ਸਤਿਗੁਰਾਂ ਨੇ ਸੇਵਾ ਲਈ ਆ ਸੱਚੇ ਪਾਤਸ਼ਾਹ ਜੀ ਮੇਰਾ ਪ੍ਰਿਆਤਸਰ ਤੇ ਰੱਖਣਾ ਬਹੁਤ ਬਹੁਤ ਵਧੀਆ ਸੰਗਤਾਂ ਦਾ ਭਲਾ ਹੁੰਦਾ ਰਹੇ ਹਾਂਜੀ ਇਹ ਜਿਹੜਾ ਆਯੁਰਵੈਦਿਕ ਤਾਂ ਤੁਹਾਨੂੰ ਪਤਾ ਮਹਾਰਾਜ ਦੀ ਉਹੀ ਕਿਰਪਾ ਦੇ ਨਾਲ ਸਤਿਗੁਰਾਂ ਦਾ ਅਸ਼ੀਰਵਾਦ ਬਹੁਤ ਲੋਕਾਂ ਨੂੰ ਮੈਂ ਪੁੱਛਿਆ ਜੀ ਹਰੇ ਕਹਿੰਦਾ ਜੀ ਦੂਜੀ ਤੀਜੀ ਵਾਰ ਤੇ ਮਾਂ ਨੋਰਮਲ ਹੋ ਗਏ ਜੀ ਹਾਂ ਬ ਤੇ ਅੱਗੇ ਹੋਰ ਵੀ ਮਰੀਜ਼ਾਂ ਨਾਲ ਗੱਲਬਾਤ ਕਰਵਾਉਣਾ ਹੈ ਅੱਜ ਉਹ ਨਾਲ ਡਾਕਟਰ ਸਾਹਿਬ ਨਾਲ ਅੰਦਰ ਕੁ ਵਾਲਾ ਗੱਲ ਕਰਦੇ ਆ ਵੀ ਕਿਹੜਾ ਦਿਨਾਂ ਕਿਵੇਂ ਜੇ ਕਿਸੇ ਨੇ ਕਾੜਾ ਮੰਗਵਾਉਣਾ ਹੋਵੇ ਮੰਗਵਾ ਸਕਦੇ ਆ ਜਾਂ ਇੱਥੇ ਆ ਕੇ ਪੀਣਾ ਪਊਗਾ ਇੱਥੇ ਤਾਂ ਬਿਲਕੁਲ ਫਰੀ ਹੈ ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਠੀਕ ਕਰਦੇ ਆ ਉਹ ਵੀ ਅੰਦਰ ਜਾ ਕੇ ਜਾਣਦੇ ਆਗੇ ਭੀੜ ਬਹੁਤ ਜ਼ਿਆਦਾ ਹੈਗੀ ਤੇ ਲੋਕ ਵੀ ਲੰਗਰ ਨਹੀਂ ਦੇ ਰਿਹਾ ਕਹਿੰਦੇ ਬਾਰੀ ਮੁਤਾਬਕ ਲੰਘੋ ਡਾਕਟਰ ਸਾਹਿਬ ਜੀ 2 ਮਿੰਟ ਗੱਲਬਾਤ ਕਰ ਸਕਦੇ ਹੋ ਈ ਹੋਰ ਜੀ ਬੋਲੋ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹ ਆਪਣੇ ਕਾੜੇ ਨਾਲ ਠੀਕ ਹੁੰਦੀਆਂ ਨੇ ਜੀ ਸਰ ਸਾਡੇ 슈ਗਰ ਦੀ ਜੀ ਹਾਂ ਜੀ ਗੰਡਾ ਹੋਣ ਕਿਸੇ ਵੀ ਜਿਵੇਂ ਸਰੀਰ 'ਚ ਗੰਡਾ ਬਣ ਜਾਂਦੇ ਨੇ ਜੀ ਕਿਸੇ ਵੀ ਪ੍ਰਕਾਰ ਦੀਆਂ ਗੰਡਾ ਹੋਣ ਜੀ ਹਾਂਜੀ ਸਰੀਰ ਦੇ ਵਿੱਚ ਕੋਈ ਵੀ ਦਰਦ ਹੋਵੇ ਜੀ ਹਾਂਜੀ ਹਾਂ ਠੀਕ ਹੈ ਜੀ ਤੇ ਕੈਂਸਰ ਦੇ ਪੇਸ਼ੈਂਟ ਸਾਡੇ ਕੋਲ ਜਿਆਦਾ ਆ ਰਹੇ ਜੀ ਕੈਂਸਰ ਦੇ ਪੇਸ਼ੈਂਟ ਬੈਠੇ ਜੁਗਈਏ ਦੇਖੋ ਇਹ ਬੈਠੇ ਨੇ ਅੱਛਾ ਇਹਨਾਂ ਨਾਲ ਗੱਲਬਾਤ ਕਰਵਾਉਣੇ ਆ ਅਜਾ ਕੈਂਸਰ ਵੀ ਕਾੜੇ ਨਾਲ ਠੀਕ ਹੋਣ ਲੱਗ ਗਿਆ ਜੀ ਦੇਖੋ ਜੀ ਕਾੜੇ ਨਾਲ ਕੈਂਸਰ ਠੀਕ ਨਹੀਂ ਕਹਿੰਦਾ ਮਤਲਬ ਪੇਸ਼ੈਂਟ ਦੀ ਜਿਹੜੀ ਸਥਿਤੀ ਹੁੰਦੀ ਹੈ ਜੀ ਉਹ ਸੁਧਰਨੀ ਸਟਾਰਟ ਹੋ ਜਾਂਦੀ ਹੈ ਹੌਲੀ ਹੌਲੀ ਠੀਕ ਹੋ ਜੂਗਾ ਠੀਕ ਹੋਣ ਲੱਗੇ ਕਹਿੰਦੇ ਵੀ ਇਹ ਪੇਸ਼ੈਂਟਾਂ ਨੂੰ ਦਿੱਕਤ ਸੀ ਕਿ ਰੋਟੀ ਪਾਣੀ ਦੀ ਬਿਲਕੁਲ ਛੱਡ ਗਏ ਸੀ ਜੀ ਹਾਂਜੀ ਹਾਂਜੀ ਪਰ ਹੁਣ ਇਹ ਰੋਟੀ ਪਾਣੀ ਵਧੀਆ ਖਾਣ ਮੈਂ ਬਹੁਤ ਬੰਦੇ ਨਾਲ ਗੱਲ ਕੀਤੀ 4 4 ਦਾ ਇਹ ਜੀ ਆ ਕੇ ਸਭ ਬੱਚੇ ਵੀ ਆ ਰਹੇ ਆ ਛੋਟੇ ਛੋਟੇ ਜੀ ਉਹ ਵੀ ਠੀਕ ਹੋ ਰਹੇ ਆ ਵਧੀਆ ਗੱਲ ਹੈ ਜੀ ਜਿਨ੍ਹਾਂ ਦੇ ਨਾੜਾਂ ਬਲੌਕ ਹੋਣ ਜੀ ਹਾਂ ਜਿਵੇਂ ਕੰਟਰੋਲ ਵੱਜ ਜਾਂਦਾ ਜੀ ਤਜਾਬ ਬਣਦਾ ਜੀ ਉਹ ਚੀਜ਼ਾਂ ਸਾਰੀਆਂ ਠੀਕ ਹੁੰਦੀ ਨੇ ਜੀ ਠੀਕ ਹੁੰਦੇ ਜੀ ਹੈ ਦੇਸੀ ਯੂਰੋਆਇਡ ਕੀ ਹਰੇ ਜੀ ਦੇਖੋ ਸਰ ਜਿਹੜਾ ਇੱਥੇ ਕਾੜਾ ਤਿਆਰ ਹੁੰਦਾ ਜੀ ਹਾਂ ਜੀ ਇਹ ਬੀ ਐਮ ਐਸ ਡਾਕਟਰ ਬੰਦੇ ਆ ਜੀ ਉਹਨਾਂ ਦੇ ਨਿਗਰਾਨੀ ਹੀਟ ਹੀ ਤਿਆਰ ਹੁੰਦਾ ਜੀ ਇਹ ਜੇ ਕਿ ਆਮ ਕੋਈ ਦੇਸੀ ਕਮਣੀ ਹੈਗਾ ਨਹੀਂ ਜੀ ਇੱਥੇ ਡਾਕਟਰਾਂ ਦੀ ਟੀਮ ਉਹਨੂੰ ਤਿਆਰ ਕਰਦੀ ਹੈ ਜੀ ਠੀਕ ਹੈ ਫਿਰ ਕੜਾ ਵਰਤਾਇਆ ਜਾਂਦਾ ਸੋ ਕਿਸੇ ਨੇ ਵੀ ਕੜਾ ਪੀਣਾ ਹੋਵੇ ਪਿੰਡ ਭਾਈ ਰੂਪਾ ਵਿਖੇ ਹਰ ਐਤਵਾਰੀ ਚੱਲਦਾ ਜਿਲੰਗਰ ਹਰ ਐਤਵਾਰ ਜੀ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਨਹੀਂ ਆ ਸਕਦਾ ਜੀ ਨਹੀਂ ਆਨਲਾਈਨ ਨਹੀਂ ਭੇਜਦੇ ਕਿਉਂਕਿ ਪੇਸ਼ੈਂਟ ਨੂੰ ਇੱਕ ਵਾਰੀ ਇੱਥੇ ਆਣਾ ਪੈਂਦਾ ਜੀ ਹਾਂਜੀ ਠੀਕ ਹੈ ਜੀ ਇੱਕ ਵਾਰੀ ਇੱਥੇ ਦੱਸਣਾ ਪਊਗਾ ਪੇਸ਼ੈਂਟ ਦਾ ਪੂਰਾ ਸੀ ਵੇਰਵਾ ਲੈਣ ਬਾਹਰੇ ਬੈਠਾ ਜੀ ਹੁਣ ਬਾਹਰਲੇ ਦੇ ਚੋ ਕਿਵੇਂ ਆਊਗਾ ਜੀ ਫਿਰ ਉਹਨਾਂ ਦਾ ਕੋਈ ਘਰ ਦਾ ਪਰਿਵਾਰ ਦਾ ਉਹਨਾਂ ਦੀਆਂ ਰਿਪੋਰਟਾਂ ਲੈ ਕੇ ਆਵੇ ਜੀ ਤੇ ਇੱਕ ਵਾਰ ਇਹ ਨਤਮਸਤ ਹੋਣਾ ਪੈਂਦਾ ਜੀ ਹੋਣਾ ਪੈਂਦਾ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਠੀਕ ਹੈ ਜੀ ਕਿਉਂਕਿ ਅਸੀਂ ਇਦਾਂ ਜੀ ਜਾ ਕੇ ਕਿਸ ਨੂੰ ਮੈਡੀਸਨ ਭੇਜ ਵੀ ਦੇਵਾਂਗੇ ਕੋਈ ਪ੍ਰੋਬਲਮ ਆ ਗਈ ਫਿਰ ਬਿਨਾਂ ਗੱਲ ਤੋਂ ਇਸ਼ੂ ਆ ਹੋੁੰਦਾ ਜੀ ਕ੍ਰੇਟ ਹੁੰਦਾਗਾ ਇਸ ਕਰਕੇ ਸਾਰੇ ਇੱਥੇ ਰਿਪੋਰਟਾਂ ਚੈੱਕ ਕੀਤੀਆਂ ਜਾਂਦੀਆਂ ਜੀ ਪ੍ਰੋਪਰ ਟ੍ਰੀਟਮੈਂਟ ਹੁੰਦਾ ਜੀ ਠੀਕ ਆ ਫਿਰ ਉਹਨੂੰ ਕਾੜਾ ਪਿਆ ਜਾਂਦਾ ਹਰ ਐਤਵਾਰ ਹਰ ਐਤਵਾਰ ਬਾਕੀ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ ਜਾਣਕਾਰੀ ਲੈਣੀ ਹੋਵੇ ਕੋਈ ਨੰਬਰ ਉਹ ਨੰਬਰ ਸਾਨੂੰ ਅਸੀਂ ਉੱਥੇ ਦੇ ਦਿਆਂਗੇ ਜੀ ਠੀਕ ਜੀ ਜੀ ਇਹ ਨੰਬਰ ਤੇ ਗੱਲਬਾਤ ਕਰ ਸਕਦੇ ਹੋ ਤੇ ਮਾਤਾ ਜੀ ਦੇ ਰਿਵਿਊ ਜਾਣੀ ਹੈ ਜਿਨ੍ਹਾਂ ਨੂੰ ਕੈਂਸਰ ਦਾ ਫਰਕ ਪੈਣਾ ਸ਼ੁਰੂ ਹੋਇਆ ਜੀ ਸਸੀਕਾਰ ਮਾਤਾ ਜੀ ਸਸੀਕਾਰ ਜੀ ਕਿਹੜਾ ਪਿੰਡਾ ਜੀ ਭਾਗੀ ਕੀ ਹੈ ਜੀ ਕਿਹੜਾ ਪਿੰਡਾ ਜੀ ਭਾਗੀ ਕੀ ਹੈ ਜੀ ਕੀ ਪ੍ਰੋਬਲਮ ਸੀ ਜੀ ਵਰਕ ਕੀ ਲੱਗਦੀ ਸੀ ਜੀ ਗੱਲ 'ਚ ਅੱਛਾ ਜੀ ਹੁਣ ਫਰਕ ਪੈਣ ਲੱਗ ਗਿਆ ਜੀ ਹਾਂਜੀ ਹੁਣ ਮੈਂ ਰ ਵਰਕ ਬਣਾ ਸ਼ੁਰੂ ਹੋ ਗਿਆ ਹਾਂਜੀ ਮੈਂ ਅੱਧੀ ਰੋਟੀ ਖਾ ਲੈਣੀ ਹੈ ਕੱਟ ਕੇ ਦੇ ਦਿੰਦੇ ਆ ਜੀ ਮੈਨੂੰ ਪਰਮਾਤਮਾ ਅੱਗੇ ਹੀ ਅਰਦਾਸ ਆਈ ਤੁਸੀਂ ਜਲਦੀ ਜਲਦੀ ਠੀਕ ਹੋ ਜੁਸੀਂ ਸੋ ਕੋਈ ਵੀ ਮਰੀਜ਼ ਹਨਾ ਤਾਂ ਇੱਥੇ ਪਿੰਡ ਭਾਈ ਰੂਪਾ ਵਿਖਿਆ ਸਕਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋਗੇ ਤੇ ਇਧਰ ਸੰਗਤਾਂ ਦਾ ਇਕੱਠ ਵਿਖਾ ਦੇ ਬਾਕੀ ਲੰਗਰ ਪੂਰਾ ਜਣੀ ਕਿ ਚੱਲਦਾਗਾ ਉਹ ਵੀ ਡਾਕਟਰ ਸਾਹਿਬ ਵੱਲੋਂ ਤੇ ਇਹਨਾਂ ਦੀ ਟੀਮ ਤੇ ਕਮੇਟੀ ਵੱਲੋਂ ਚਲਾਇਆ ਜਾਂਦਾਗਾ ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਵੱਧ ਤੋਂ ਵੱਧ ਮਰੀਜ਼ਾਂ ਤੱਕ ਪਹੁੰਚੇ ਤੇ ਉਹ ਵੀ ਲਾਹਾ ਲੈ ਸਕਣੇ ਫ੍ਰੀ ਲੰਗਰ ਦਾ